ਨਸ਼ੇ ਅਤੇ ਨਸ਼ੇ ਦੇ ਸੌਦਾਗਰਾਂ ਦੇ ਉੱਤੇ ਠੱਲ੍ਹ ਪਾਉਣ ਦੇ ਲਈ ਜਿੱਥੇ Punjab ਪੁਲਿਸ ਅਤੇ ਸਰਕਾਰ ਪੂਰੀ ਤਰ੍ਹਾਂ ਸਖਤ ਹੋਈ ਹੈ, ਉੱਥੇ ਹੀ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਦੇ ਤਹਿਤ ਮੋਗਾ ਐਸਐਸਪੀ ਅਜੇ ਗਾਂਧੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਅੱਜ ਮੋਗਾ ਜ਼ਿਲ੍ਹਾ ਦੇ ਵੱਲ- ਅ, ਮੋਗਾ ਜ਼ਿਲ੍ਹਾ ਦੀ ਪੁਲਿਸ ਵੱਲੋਂ ਕਰੀਬ ਦੋ ਸੌ ਤੋਂ ਉੱਪਰ ਕਰਮਚਾਰੀਆਂ ਦੇ ਨਾਲ ਮਿਲ ਕੇ ਨਸ਼ੇ ਦੇ ਸੌਦਾਗਰਾਂ ਨੂੰ ਫੜਨ ਦੇ ਲਈ ਕਾਸਕੋ ਆਪਰੇਸ਼ਨ ਚਲਾਇਆ ਗਿਆ ਹੈ। ਹਾਈਵੇ ਦੇ ਉੱਪਰ ਨਾਕੇਬੰਦੀ ਕਰਕੇ ਹਰ ਆਉਣ ਜਾਣ ਵਾਲੇ ਵਾਹਨ ਦੀ ਗਹਿਰਾਈ ਦੇ ਨਾਲ ਤਲਾਸ਼ੀ ਲਈ ਗਈ ਹੈ। ਨਸ਼ਾ ਤਸਕਰਾਂ ਦੇ ਘਰਾਂ ਦੀ ਵੀ ਗਹਿਰਾਈ ਦੇ ਨਾਲ ਤਲਾਸ਼ੀ ਕੀਤੀ ਜਾ ਰਹੀ ਹੈ। ਉੱਥੇ ਹੀ ਦੱਸ ਦਈਏ ਕਿ ਕਾਸਕੋ ਆਪਰੇਸ਼ਨ ਜ਼ਿਲ੍ਹੇ ਦੇ ਅਲੱਗ-ਅਲੱਗ ਕਸਬਿਆਂ ਅਤੇ ਪਿੰਡਾਂ ਦੇ ਵਿੱਚ ਚਲਾਇਆ ਗਿਆ। ਇਸ ਮੌਕੇ ਤੇ ਪੁਲਿਸ ਵੱਲੋਂ ਹਾਈਵੇ ਤੇ ਨਾਕੇਬੰਦੀ ਕੀਤੀ ਗਈ ਹੈ। ਹਰ ਆਉਣ ਜਾਣ ਵਾਲੀ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ। ਨਸ਼ੇ ਦੇ ਸੌਦਾਗਰਾਂ ਦੇ ਘਰਾਂ ਦੇ ਉੱਪਰ ਇਹ ਕਾਸਕੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੇ ਤਹਿਤ ਹਰ ਘਰ ਦੀ ਗਹਿਰਾਈ ਦੇ ਨਾਲ ਤਲਾਸ਼ੀ ਕੀਤੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਜਿੰਨਾ ਟਾਈਮ ਨਸ਼ਾ ਖਤਮ ਨਹੀਂ ਹੋ ਜਾਂਦਾ, ਜੜ੍ਹ ਤੋਂ ਖਤਮ ਨਹੀਂ ਕਰ ਦਿੱਤਾ ਜਾਂਦਾ, ਉਹ ਓਨਾ ਟਾਈਮ ਯੁੱਧ ਨਸ਼ੇ ਵਿਰੁੱਧ ਮੁਹਿੰਮ ਚੱਲਦੀ ਰਹੇਗੀ।
ਮਾਨਯੋਗ ਡੀਜੀ ਡੀਜੀਪੀ ਸਾਹਿਬ ਦੇ ਹੁਕਮ ਅਨੁਸਾਰ, ਸਾਡੇ ਐਸਐਸਪੀ ਸਾਹਿਬ ਮੋਗਾ ਦੇ ਹੁਕਮ ਅਨੁਸਾਰ ਜਿਹੜੇ ਹੈ ਜ਼ਿਲ੍ਹਾ ਦੇ ਹੱਦਬੰਦੀਆਂ ਤੇ ਨਾਕਾਬੰਦੀ ਕੀਤੀ ਗਈ ਹੈ, ਜਿਹਦੇ ਨਾਲ ਆਉਣ ਵਾਲੇ ਵਹੀਕਲਾਂ ਦੀ ਚੈੱਕਅਪ ਕੀਤੀ ਗਈ ਹੈ। ਜਿਨ੍ਹਾਂ ਦੇ ਕਾਲੀਆਂ ਫਿਲਮਾਂ ਲਾਈਆਂ ਜਾਂ ਕਾਲੇ ਸ਼ੀਸ਼ੇ ਕੀਤੇ ਆ, ਉਹਨਾਂ ਦੇ ਚਲਾਨ ਕੱਟੇ ਗਏ ਆ। ਹਰ ਅਨਸਰ ਮਾੜੇ ਨੂੰ ਚੈੱਕ ਕੀਤਾ ਗਿਆ ਤੇ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਉਹਨਾਂ ਦੇ ਬਣਦੀ ਜਿਹੜੇ ਚਲਾਨ ਕੱਟੇ ਗਏ ਆ। ਸਾਨੂੰ ਹਦਾਇਤਾਂ ਮੁਤਾਬਕ ਕਿਸੇ ਵੀ ਮਾੜੇ ਅਨਸਰ ਨੂੰ ਇੱਥੇ ਬਖਸ਼ਿਆ ਨਹੀਂ ਜਾਊਗਾ। ਕੋਈ ਵਹੀਕਲ ਵਾਲੇ ਨੂੰ ਹਰ ਨੂੰ ਜਿਹੜੇ ਆ ਅੱਜ ਕੱਲ੍ਹ ਦੇ ਹਾਈਵੇ ਰੋਡ ਤੇ ਚੱਲਣ ਵਾਲੀਆਂ ਹਦਾਇਤਾਂ, ਬੈਲਟਾਂ ਵਗੈਰਾ ਸਾਰਿਆਂ ਤੋਂ ਹਦਾਇਤਾਂ ਤੋਂ ਵੀ ਜਾਣੂ ਕਰਾਇਆ ਗਿਆ। ਕਾਨੂੰਨ ਮੁਤਾਬਕ ਜਿਹੜਾ ਬੰਦਾ ਗਲਤ ਕਰਦਾ, ਉਹਨੂੰ ਉਹਦੇ ਮੁਤਾਬਕ ਹੀ ਚਲਾਨ ਕੱਟ ਕੇ ਉਹਨੂੰ ਦਿੰਦੇ ਆ। ਹਦਾਇਤ ਵੀ ਕਰਦੇ ਆ, ਸਮਝਾਉਂਦੇ ਵੀ ਆ, ਅੱਗੇ ਤੋਂ ਜਿਹੜੇ ਸਾਵਧਾਨ ਹੋ ਕੇ ਜਿਹੜੀ ਹਾਈਵੇ ਰੋਡ ਤੇ ਬਿਲਕੁਲ ਬੈਲਟਾਂ ਲਾ ਕੇ ਜਾਂ ਆਪਣੀ ਸਾਈਡ ਲਾ ਕੇ ਹਦਾਇਤਾਂ ਕਰਕੇ ਉਹਨਾਂ ਨੂੰ ਭੇਜਦੇ ਆ। ਅਸੀਂ ਕੋਈ ਇਹੋ ਜਿਹੀ ਸੁਣਵਾਈ ਨਹੀਂ ਕਰਦੇ। ਹੁਣ ਅਸੀਂ ਆਨਲਾਈਨ ਜਿਹੜੀ ਸਾਡੇ ਕੋਲ ਸਿਸਟਮ ਨਵੇਂ ਮੁਤਾਬਕ Punjab ਸਰਕਾਰ ਮੁਤਾਬਕ ਮਸ਼ੀਨਾਂ ਦਿੱਤੀਆਂ, ਉਹਦੇ ਮੁਤਾਬਕ ਵਹੀਕਲ ਮਸ਼ੀਨ ਮੁਤਾਬਕ ਚੈੱਕ ਕਰਕੇ ਉੱਪਰ ਡਾਕੂਮੈਂਟ ਆ ਜਾਂਦੇ ਜਿਹੜੇ ਘੱਟ ਹੈ। ਜਿਹੜਾ ਘੱਟ ਡਾਕੂਮੈਂਟ ਹੈ ਉਹਦਾ ਅਸੀਂ ਚਲਾਨ ਕਰਕੇ ਆਨਲਾਈਨ ਹੀ ਉਹਨੂੰ ਉਸੇ ਟਾਈਮ ਹੀ ਦੇ ਦਿੰਦਾ ਤੇ ਬਾਹਰੋਂ ਜਿੱਥੇ ਮਰਜ਼ੀ ਉਹ ਚਲਾਨ ਆਪਦਾ ਭਰ ਸਕਦੇ ਆ। ਅਸਲ ਜਿਹੜੇ ਅਸੀਂ ਹੁਣ ਵਹੀਕਲਾਂ ਦੇ ਜਿਹੜੇ ਟੋਟਲ ਚਲਾਨ ਆ, ਬਾਰਾਂ ਤੋਂ ਤੇਰਾਂ ਜਿਹੜੇ ਚਲਾਨ ਕੀਤੇ ਆ, ਜਿਨ੍ਹਾਂ ਨੂੰ ਚਲਾਨ ਉਹ ਮੌਕੇ ਤੇ ਚਲਾਨ ਚਿੱਟਾ ਦੇਤੀਆਂ, ਤੇ ਜਿਹੜੇ ਅਸੀਂ ਕਰੀਬ ਸੌ ਤੋਂ ਡੇਢ ਸੌ ਚਲਾਨ ਜਿਹੜਾ ਵਹੀਕਲ ਚੈੱਕ ਕੀਤਾ, ਹਰ ਆਦਮੀ ਨੂੰ ਸ਼ੱਕੀ ਨੂੰ ਚੈੱਕ ਕਰਕੇ ਫੇਰ ਭੇਜਿਆ ਜੀ। ਗੱਡੀਆਂ ਨੂੰ ਵੀ ਚੈੱਕ ਕੀਤਾ, ਕਾਲੇ ਸ਼ੀਸ਼ਿਆਂ ਵਾਲੀਆਂ ਗੱਡੀਆਂ ਨੂੰ ਕੀਤਾ, ਜਿਹੜੇ ਆ ਜਾਲੀਆਂ ਲਾਈਆਂ ਉਹਨਾਂ ਨੂੰ ਹਦਾਇਤਾਂ ਕੀਤੀਆਂ ਜੀ। ਨੂੰ ਬੇਨਤੀ ਕਰਦੇ ਆ ਵੀ ਇਹ ਹਾਈਵੇ ਰੋਡ ਤੋਂ ਉੱਤੇ ਹਮੇਸ਼ਾ ਤੁਸੀਂ ਬੈਲਟ ਲਾ ਕੇ ਆਓ, ਧਿਆਨ ਨਾਲ ਜਿਹੜੇ ਨਿਯਮਾਂ ਦੀ ਪਾਲਣਾ ਕਰਕੇ ਫੇਰ ਡਰਾਈਵਰੀ ਕਰਨੀ ਚਾਹੀਦੀ ਹੈ।